ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਕੱਲ੍ਹ ਤੋਂ ਆਪ ਜੀ ਦੇ ਨਾਲ ਗ੍ਰਹਿ, ਲਗਨ, ਸ਼ਗਨ, ਅਪਸ਼ਗਨ ਵਿਸ਼ੇ ਦੀ ਵਿਚਾਰ ਕਰਨੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕੱਲ੍ਹ ਅਸੀਂ ਬੇਸਿਕਲੀ ਸਮਝਿਆ ਸੀ ਕਿ ਵਿਸ਼ਾ ਕੀ ਹੈ। ਜਿਵੇਂ ਕੱਲ੍ਹ ਦੱਸਿਆ ਸੀ ਕਿ ਬ੍ਰਾਹਮਣ ਸੌਰ ਮੰਡਲ ਦੇ 9 ਗ੍ਰਹਿਾਂ ਨੂੰ ਨਾਲ ਸੂਰਜ ਨੂੰ ਮਿਲਾ ਕੇ, ਦੋ ਹੋਰ ਮਨੋਕਲਪਿਤ ਗ੍ਰਹਿ ਮਿਲਾ ਕੇ ਤੇ ਇਹਨਾਂ 12 ਨੂੰ ਗ੍ਰਹਿ ਦੱਸਦਾ ਹੈ ਤੇ ਕਹਿੰਦਾ ਇਹ ਦੇਵਤੇ ਨੇ ਸਾਰੇ। ਫਿਰ ਇਹਨਾਂ ਦੇਵਤਿਆਂ ਦੇ ਹਿਸਾਬ ਨਾਲ ਕੁੰਡਲੀ ਬਣਾਉਂਦਾ। ਜਦੋਂ ਦੀ ਸ੍ਰਿਸ਼ਟੀ ਬਣੀ ਹੈ, ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਬਣਾਈ ਹੈ, ਕੁਦਰਤ ਦਾ ਇੱਕ ਅਟਲ ਨੇਮ ਚੱਲ ਰਿਹਾ, ਸਾਰਾ ਸ੍ਰਿਸ਼ਟੀ ਦਾ ਸਿਲਸਿਲਾ ਉਹਦੇ ਮੁਤਾਬਕ ਚੱਲਦਾ। ਜਿਹੜੀ ਸਭ ਤੋਂ ਪਹਿਲੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਸਾਰੇ ਬ੍ਰਹਮੰਡ ਦੀ ਹੈ, ਜਿਹਦੇ ਬਾਰੇ ਸਤਿਗੁਰੂ ਨੇ ਆਪ ਫੈਸਲਾ ਦੇ ਦਿੱਤਾ ਹੈ ਕਿ ਇਹਦਾ ਅੰਤ ਨਹੀਂ ਪਾਇਆ ਜਾ ਸਕਦਾ ਕਿ ਕਿੱਡਾ ਵੱਡਾ ਹੈ। ਹਾਲੇ ਕਿ ਕਿਹਾ ਸਹਿਸ 18 ਕਹਿਣ ਕਤੇਬਾ ਅਸਲੂ ਇੱਕ ਧਾਤ, ਨਾਲ ਇਹ ਲਿਖਤਾ ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੇ ਆਪ। ਉਹ ਆਪ ਹੀ ਜਾਣਦਾ ਉਹਨੇ ਕਿੱਡਾ ਵੱਡਾ ਬ੍ਰਹਮੰਡ ਬਣਾਇਆ। ਸਾਡੇ ਇਸ ਸੌਰ ਮੰਡਲ ਵਰਗੇ ਕਈ ਸੌਰ ਮੰਡਲ ਇਸ ਬ੍ਰਹਮੰਡ ਦੇ ਵਿੱਚ ਨੇ। ਦੂਸਰੀ ਜਿਹੜੀ ਫੋਟੋ ਹੈ, ਇਹ ਸਾਡੇ ਸੌਰ ਮੰਡਲ ਦੀ ਹੈ। ਕਿੰਨੇ ਕਿੰਨੇ ਡਿਸਟੈਂਸ ਦੇ ਉੱਤੇ ਕਿਹੜੇ ਕਿਹੜੇ ਪਲੈਨਟ ਜਿਹੜੇ ਚੱਲ ਰਹੇ ਨੇ। ਇੱਥੇ ਤੀਜੇ ਨੰਬਰ ਤੇ ਧਰਤੀ ਆ ਰਹੀ ਹੈ, ਜਿਹਨੂੰ ਤੁਸੀਂ ਦੇਖ ਰਹੇ ਹੋ। ਇਹ ਨਹੀਂ ਕਿ ਇਹ ਇਸੇ ਨੇਮ ਦੇ ਵਿੱਚ ਚੱਲ ਰਹੇ ਨੇ ਜਿਵੇਂ ਦਿਖਾਏ ਗਏ ਨੇ ਇੱਕ ਲਾਈਨ ਜਿਹੀ ਦੇ ਵਿੱਚ, ਬਲਕਿ ਆਹ ਜਿਹੜਾ ਚੌਥੀ ਫੋਟੋ ਹੈ, ਖਿਮਾ ਕਰਨਾ, ਜਿਹੜੀ ਇਹ ਤੀਸਰੀ ਫੋਟੋ ਹੈ, ਇਹਦੇ ਵਿੱਚ ਅਸਲੀ ਹੈ ਕੋਈ ਕਿਧਰੇ ਚੱਲ ਰਿਹਾ, ਕੋਈ ਕਿਧਰੇ ਚੱਲ ਰਿਹਾ, ਪਰ ਉਹਦੇ ਇੱਕ ਅਟਲ ਨੇਮ 'ਚ ਬੱਝਾ ਚੱਲ ਰਿਹਾ, ਉਸੇ ਸਮੇਂ ਦੇ ਮੁਤਾਬਕ ਚੱਲ ਰਿਹਾ। ਉਹ ਨੇਮ ਕਦੀ ਨਹੀਂ ਬਦਲਦਾ। ਉਹਦਾ ਨੇਮ ਅਕਾਲ ਪੁਰਖ ਦਾ ਬਣਾਇਆ ਹੋਇਆ ਅਟਲ ਨੇਮ ਹੈ, ਉਹਦੇ ਵਿੱਚ ਕਦੀ ਫਰਕ ਨਹੀਂ ਪਿਆ, ਅੱਜ ਤੱਕ ਨਹੀਂ ਪਿਆ। ਉਸ ਤੋਂ ਬਾਅਦ ਚੌਥੇ ਫੋਟੋ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸੂਰਜ ਦੇ ਦੁਆਲੇ ਧਰਤੀ ਘੁੰਮ ਰਹੀ ਹੈ ਤੇ ਧਰਤੀ ਦੇ ਦੁਆਲੇ ਚੰਦਰਮਾ ਘੁੰਮ ਰਿਹਾ। ਇਹ ਸੂਰਜ ਜਿਹੜਾ ਹੈ, ਇਹਦੇ ਦੁਆਲੇ ਧਰਤੀ 365 ਦਿਨਾਂ ਦੇ ਵਿੱਚ, 365.22 ਡੇਜ਼ ਦੇ ਵਿੱਚ ਇੱਕ ਚੱਕਰ ਪੂਰਾ ਕਰਦੀ ਹੈ ਤੇ ਚੰਦਰਮਾ ਜਿਹੜਾ ਧਰਤੀ ਦਾ ਚੱਕਰ 354 ਦਿਨਾਂ 'ਚ ਪੂਰਾ ਕਰਦਾ ਹੈ। ਜਿਹੜਾ ਧਰਤੀ ਸੂਰਜ ਦਾ ਚੱਕਰ ਲਗਾਉਂਦੀ ਹੈ, ਇਹਨੂੰ ਅਸੀਂ ਇੱਕ ਸਾਲ ਕਹਿੰਦੇ ਹਾਂ। ਇਹ ਸੌਰ ਮੰਡਲ ਦਾ, ਸੂਰਜ ਦਾ ਸਾਲ ਹੈ। ਤੇ ਜਿਹੜਾ ਚੰਦਰਮਾ ਧਰਤੀ ਦਾ ਚੱਕਰ 354 ਦਿਨਾਂ 'ਚ ਲਾਉਂਦਾ ਹੈ, ਉਹਨੂੰ ਅਸੀਂ ਚੰਦਰਮਾ ਦਾ ਸਾਲ ਕਹਿੰਦੇ ਹਾਂ।
ਫਿਰ ਜਿਹੜਾ ਚੰਦਰਮਾ ਧਰਤੀ ਦਾ ਚੱਕਰ ਲਾ ਰਿਹਾ, ਜਿਵੇਂ ਧਰਤੀ ਆਪਣੇ ਧੁਰੇ ਉੱਤੇ ਘੁੰਮ ਰਹੀ ਹੈ ਨਾਲ ਤੇ ਨਾਲ ਸੂਰਜ ਦਾ ਚੱਕਰ ਲਾ ਰਹੀ ਹੈ, ਜਿਸ ਕਰਕੇ ਦਿਨ ਰਾਤ ਬਣਦੇ ਨੇ। ਕਦੇ ਦਿਨ, ਕਿਤੇ ਦਿਨ ਹੁੰਦਾ, ਕਿਤੇ ਰਾਤ ਹੁੰਦੀ। ਇਹ ਨਹੀਂ ਕਿ ਸਾਰੀ ਧਰਤੀ ਦੇ ਉੱਤੇ ਇੱਕੋ ਟਾਈਮ 'ਤੇ ਦਿਨ ਹੋ ਜਾਂਦਾ ਤੇ ਰਾਤ ਹੁੰਦੀ ਹੈ। ਜਿਹੜਾ ਪੱਖ ਸੂਰਜ ਦੇ ਸਾਹਮਣੇ ਹੁੰਦਾ ਉੱਥੇ ਦਿਨ ਹੁੰਦਾ, ਜਿਹੜਾ ਸੂਰਜ ਦੇ ਦੂਜੇ ਪਾਸੇ ਹੁੰਦਾ ਬਿਲਕੁਲ ਉੱਥੇ ਰਾਤ ਹੁੰਦੀ ਹੈ। ਇਸ ਤਰ੍ਹਾਂ ਚੰਦਰਮਾ ਜਿਹੜਾ ਹੈ ਉਹ ਆਪਣੇ ਧੁਰੇ ਉੱਤੇ ਵੀ ਘੁੰਮ ਰਿਹਾ ਤੇ ਧਰਤੀ ਉੱਤੇ ਵੀ ਘੁੰਮ ਰਿਹਾ, ਜਿਹਦੇ ਤੋਂ ਥਿੱਤਾਂ ਵਾਰ ਬਣਦੇ ਨੇ। ਇਸ ਵੇਲੇ ਵਿਸ਼ੇ ਦੀ ਗੱਲ ਨਹੀਂ, ਮੈਂ ਅੱਗੇ ਦੀ ਵਿਚਾਰ ਕਰਾਂਗਾ, ਕਿਉਂਕਿ ਸਾਡੇ ਆ ਜਿਹੜੇ ਗੁਰਪੁਰਬ ਮਨਾਏ ਜਾਂਦੇ ਨੇ ਇਹ ਇਹਨਾਂ ਥਿੱਤਾਂ ਵਾਰਾਂ ਮੁਤਾਬਕ ਮਨਾਏ ਜਾਂਦੇ ਨੇ ਚੰਦਰਮਾ ਦੇ ਕੈਲੰਡਰ ਬਾਰੇ ਨਾਲ। ਉਹਦਾ ਨਤੀਜਾ ਕੀ ਹੁੰਦਾ ਕਿ ਸੂਰਜੀ ਕੈਲੰਡਰ ਦੇ ਮੁਤਾਬਕ ਹਰ ਸਾਲ 11 ਦਿਨ ਦਾ ਫਰਕ ਪਈ ਜਾਂਦਾ। ਔਰ ਫਿਰ ਇਹਨਾਂ ਨੇ ਇੱਕ ਬ੍ਰਾਹਮਣੀ ਮਤ ਦੇ ਵਿੱਚ ਇਹਨਾਂ ਨੇ ਬਣਾਇਆ ਹੋਇਆ ਸਿਲਸਿਲਾ ਕਿ 3 ਸਾਲਾਂ ਦੇ ਬਾਅਦ ਜਿਹੜਾ ਉਹ ਇੱਕ ਮਹੀਨਾ ਵਧਾ ਦੇਣਾ ਪੂਰਾ, ਜਿਹਦੇ ਨਾਲ ਉਹ ਉੱਥੇ ਹੀ ਬੈਲੈਂਸ ਹੋ ਜਾਏ। ਸੂਰਜੀ ਕੈਲੰਡਰ ਨੂੰ ਨਹੀਂ ਅਪਣਾਉਣਾ, ਉਹਨੂੰ ਬੈਲੈਂਸ ਉਹਦੇ ਨਾਲ ਹੀ ਕਰਨਾ, ਜਿਹਦੇ ਕਰਕੇ ਕਈ ਦਿਨਾਂ ਦਾ ਫਰਕ ਇੱਕਦਮ ਆ ਜਾਂਦਾ ਹੈ। ਵਿਸ਼ੇ ਤੋਂ ਥੋੜ੍ਹੀ ਜਿਹੀ ਬਾਹਰ ਦੀ ਗੱਲ ਹੈ, ਲੇਕਿਨ ਇਹਨੂੰ ਸਮਝਣਾ ਵੀ ਬੜਾ ਜ਼ਰੂਰੀ ਹੈ। ਉਹਦੇ ਬਾਅਦ ਜਿਹੜੀ ਫੋਟੋ ਹੈ ਇਹ ਸੂਰਜ ਗ੍ਰਹਿਣ ਦੀ ਹੈ। ਹੁਣ ਬ੍ਰਾਹਮਣੀ ਮੱਤ 'ਚ ਇੱਕ ਵਿਸ਼ਵਾਸ ਬਣਾ ਦਿੱਤਾ ਗਿਆ ਕਿ ਸੂਰਜ ਗ੍ਰਹਿਣ ਕਿਵੇਂ ਲੱਗਦਾ ਹੈ। ਇਹ ਰਾਹੂ ਤੇ ਕੇਤੂ ਜਿਹੜੇ ਮਨੋਕਲਪਿਤ ਗ੍ਰਹਿ ਨੇ, ਇਹਨਾਂ ਨੇ ਸੂਰਜ ਨੂੰ ਕਰਜ਼ਾ ਦਿੱਤਾ ਹੋਇਆ। ਉਹ ਕਮਿਟ ਕਰਦਾ ਕਿ ਮੈਂ ਇੰਨੇ ਸਮੇਂ ਤੱਕ ਦੇ ਦਿਆਂਗਾ, ਉਹ ਨਹੀਂ ਦਿੰਦਾ ਤੇ ਰਾਹੂ ਤੇ ਕੇਤੂ ਆਪਣਾ ਕਰਜ਼ਾ ਲੈਣ ਲਈ ਜਾਂਦੇ ਨੇ, ਉਹ ਵਾਪਸ ਨਹੀਂ ਕਰਦਾ ਤੇ ਉਹਦਾ ਮੂੰਹ ਕਾਲਾ ਕਰ ਦਿੰਦੇ ਨੇ। ਇਸ ਕਰਕੇ ਸੂਰਜ ਗ੍ਰਹਿਣ ਲੱਗ ਜਾਂਦਾ ਹੈ। ਇਹ ਭਰਮ ਫੈਲਾਇਆ ਗਿਆ। ਹੁਣ ਅਸਲੀ ਪੋਜੀਸ਼ਨ ਕੀ ਹੈ ਜੋ ਕੁਦਰਤ ਦੇ ਬਣਾਏ ਹੋਏ ਅਟਲ ਨੇਮ ਨਾਲ ਚੱਲ ਰਿਹਾ ਕਿ ਜਦੋਂ ਧਰਤੀ, ਸੂਰਜ ਤੇ ਚੰਦਰਮਾ ਇੱਕੋ ਲਾਈਨ 'ਚ ਆ ਜਾਣ, ਇਸ ਅਵਸਥਾ ਦੇ ਵਿੱਚ ਕਿ ਚੰਦਰਮਾ ਧਰਤੀ ਤੇ ਸੂਰਜ ਦੇ ਵਿਚਕਾਰ ਹੋਵੇ, ਕਿਉਂਕਿ ਵਿਚਕਾਰ ਚੰਦਰਮਾ ਆ ਗਿਆ, ਸੂਰਜ ਨਜ਼ਰ ਨਹੀਂ ਆਉਂਦਾ, ਉਹ ਸਾਨੂੰ ਸੂਰਜ ਨੂੰ ਗ੍ਰਹਿਣ ਲੱਗਾ ਹੋਇਆ ਮਹਿਸੂਸ ਹੁੰਦਾ ਹੈ। ਜਿਵੇਂ ਜਿਵੇਂ ਮੂਵਮੈਂਟ ਹੋਈ ਜਾਂਦੀ ਹੈ ਉਸ ਤਰ੍ਹਾਂ ਲੱਗੀ ਜਾਂਦਾ ਹੈ, ਜਿਵੇਂ ਜਿਵੇਂ ਰਿਵਰਸ ਮੂਵਮੈਂਟ ਹੁੰਦੀ ਹੈ ਉਹ ਘਟੀ ਜਾਂਦਾ ਹੈ, ਥੋੜ੍ਹੀ ਦੇਰ ਬਾਅਦ ਜਿਹੜਾ ਖਤਮ ਹੋ ਜਾਂਦਾ ਹੈ। ਜਿਸ ਵੇਲੇ ਇੱਕ ਲਾਈਨ ਵਾਲਾ ਸਿਲਸਿਲਾ ਜਿਹੜਾ ਇਹ ਮੁੱਕ ਜਾਂਦਾ ਹੈ। ਇਹ ਹੈ ਜੀ ਅਸਲੀਅਤ ਜਿਹੜੀ ਜਦੋਂ ਦਾ ਸਿਲਸਿਲਾ ਸੰਸਾਰ ਦਾ ਬਣਿਆ ਉਸ ਅਕਾਲ ਪੁਰਖ ਨੇ ਕੁਦਰਤ ਦਾ ਇਹ ਨੇਮ ਬਣਾਇਆ।
ਹੁਣ ਜਿਸ ਵੇਲੇ ਆਹ ਜਿਹੜੇ ਤੁਸੀਂ ਅਗਲੀ ਫੋਟੋ ਦੇਖ ਰਹੇ ਹੋ, ਇਹ ਸੂਰਜ ਗ੍ਰਹਿਣ ਲੱਗਾ ਹੋਇਆ, ਸਾਨੂੰ ਨਜ਼ਰ ਨਹੀਂ ਆ ਰਿਹਾ, ਸਾਰਾ ਕਾਲਾ ਨਜ਼ਰ ਆ ਰਿਹਾ, ਕਿਉਂਕਿ ਉਸ ਜਗ੍ਹਾ ਦੀ ਫੋਟੋ ਹੈ ਜਿੱਥੋਂ ਚੰਦਰਮਾ ਬਿਲਕੁਲ ਸੈਂਟਰ ਦੇ ਵਿੱਚ ਹੈ ਤੇ ਸੂਰਜ ਬਿਲਕੁਲ ਨਜ਼ਰ ਨਹੀਂ ਆ ਰਿਹਾ ਉਸ ਅਵਸਥਾ ਦਾ। ਲੇਕਿਨ ਲਾਈਟ ਫੁੱਟ ਕੇ ਬਾਹਰੋਂ ਆ ਰਹੀ ਹੈ, ਸਾਈਡਾਂ ਤੋਂ, ਕਿਨਾਰਿਆਂ ਤੋਂ ਫੁੱਟ ਕੇ ਲਾਈਟ ਬਾਹਰ ਆ ਰਹੀ ਹੈ। ਬੜਾ ਸਪਸ਼ਟ ਹੈ ਕਿ ਸੂਰਜ ਉਸ ਤਰ੍ਹਾਂ ਹੀ ਦਗਦਗਾ ਰਿਹਾ, ਸਾਨੂੰ ਨਜ਼ਰ ਨਹੀਂ ਆ ਰਿਹਾ। ਔਰ ਅੱਜ ਵੀ ਬੜਾ ਕੀਤਾ ਜਾਂਦਾ ਹੈ, ਸੂਰਜ ਗ੍ਰਹਿਣ ਦੇ ਸਮੇਂ ਆਹ ਦਾਨ ਕਰੋ, ਇਹ ਪੁੰਨ ਕਰੋ, ਇਹ ਹੋਏਗਾ, ਇਹ ਉਹਦਾ ਮਾੜਾ ਅਸਰ ਹੋ ਜਾਏਗਾ, ਫਲਾਣੇ ਲੋਕਾਂ 'ਤੇ ਮਾੜਾ ਅਸਰ ਹੋਏਗਾ। ਐਡਾ ਭਰਮ ਜਾਲ ਫੈਲਾਇਆ ਹੋਇਆ, ਜਿਹਨੂੰ ਇੱਕ ਵੱਡਾ ਪਖੰਡ ਆਪਾਂ ਕਹਿ ਸਕਦੇ ਹਾਂ। ਉਸ ਤੋਂ ਅਗਲੀ ਫੋਟੋ ਦੇ ਵਿੱਚ ਇੱਕ ਵਾਰੀ ਫਿਰ ਇੱਕੋ ਲਾਈਨ ਦੇ ਵਿੱਚ ਆ ਗਏ ਸੂਰਜ, ਧਰਤੀ ਤੇ ਚੰਦਰਮਾ। ਪਰ ਹੁਣ ਕੀ ਹੈ ਕਿ ਧਰਤੀ ਵਿਚਕਾਰ ਹੈ, ਇੱਕ ਪਾਸੇ ਸੂਰਜ ਹੈ, ਇੱਕ ਪਾਸੇ ਚੰਦਰਮਾ ਹੈ। ਚੰਦਰਮਾ ਦੀ ਆਪਣੀ ਰੋਸ਼ਨੀ ਕੋਈ ਨਹੀਂ, ਸੂਰਜ ਦੀ ਧਰਤੀ ਨਾਲ ਹੀ ਉਹ ਦਮਕਦਾ ਹੈ। ਧਰਤੀ ਤੋਂ ਜਿਸ ਵੇਲੇ ਅਸੀਂ ਵੇਖਨੇ ਹਾਂ ਤੇ ਜਿਸ ਵੇਲੇ ਚੰਦਰਮਾ ਉਸ ਰੇਖਾ ਦੇ ਵਿੱਚ ਆ ਗਿਆ ਕਿ ਪੂਰਾ ਦਾ ਪੂਰਾ ਛੁਪ ਗਿਆ ਸੂਰਜ ਦੇ ਰੋਸ਼ਨੀ ਤੋਂ, ਤੇ ਸਾਨੂੰ ਗ੍ਰਹਿਣ ਲੱਗਾ ਹੋਇਆ ਨਜ਼ਰ ਆਉਂਦਾ, ਕਾਲਾ ਨਜ਼ਰ ਆਉਂਦਾ, ਕਿਉਂਕਿ ਉਹਨੂੰ ਸੂਰਜ ਦੀ ਰੋਸ਼ਨੀ ਮਿਲ ਨਹੀਂ ਰਹੀ। ਔਰ ਬਿਲਕੁਲ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਉਹਦੀ ਮੂਵਮੈਂਟ ਹੋਈ ਜਾਂਦੀ ਹੈ ਤਿੰਨਾਂ ਦੋਨਾਂ, ਧਰਤੀ ਦੀ ਵੀ ਤੇ ਚੰਦਰਮਾ ਦੀ ਵੀ, ਉਹ ਉਸੇ ਹਿਸਾਬ ਨਾਲ ਵੱਧਦਾ ਤੇ ਉਸੇ ਹਿਸਾਬ ਨਾਲ ਘਟੀ ਜਾਂਦਾ। ਇਹ ਜਦੋਂ ਦਾ ਕੁਦਰਤ ਦਾ ਸਿਲਸਿਲਾ ਬਣਿਆ, ਅਕਾਲ ਪੁਰਖ ਨੇ ਬਣਾਇਆ, ਉਦੋਂ ਦਾ ਹੀ ਸਿਲਸਿਲਾ ਚੱਲ ਰਿਹਾ, ਜਿਹਨੂੰ ਕੋਈ ਬਦਲ ਨਹੀਂ ਸਕਦਾ। ਅੱਜ ਤੱਕ ਕਦੀ ਨਹੀਂ ਬਦਲਿਆ, ਕਦੀ ਇੱਕ ਪਲ ਦਾ ਫਰਕ ਨਹੀਂ ਪਿਆ। ਹੁਣ ਸਭ ਤੋਂ ਅਖੀਰ ਤੇ ਤੁਸੀਂ ਵੇਖ ਰਹੇ ਹੋ, ਉਹ ਕਾਂਡੀ ਹੈ ਜਿਹੜੀ ਬ੍ਰਾਹਮਣ ਬਣਾਉਂਦਾ। ਇਹਦੇ ਵਿੱਚ ਉਹਨੇ 12 ਘਰ ਬਣਾਏ ਹੋਏ ਨੇ। ਉਹਦੇ ਮੁਤਾਬਕ ਇਹ ਕਹਿੰਦਾ ਕਿ ਹੁਣ ਸੂਰਜ ਜਿਹੜਾ ਹੈ ਫਲਾਣੇ ਘਰ ਦੇ ਵਿੱਚ ਹੈ, ਚੰਦਰਮਾ ਫਲਾਣੇ ਘਰ 'ਚ ਹੈ, ਸ਼ਨੀ ਫਲਾਣੇ ਘਰ 'ਚ ਹੈ, ਅਲੱਗ-ਅਲੱਗ ਜਿਹੜੇ ਗ੍ਰਹਿਾਂ ਦੇ ਨਾਂ ਨੇ ਸਾਰੇ ਉਹ ਬਣਾਇਆ ਹੋਇਆ। ਉਹਦੇ ਹਿਸਾਬ ਨਾਲ ਲੋਕਾਂ ਨੂੰ ਕਹਿੰਦਾ ਵੀ ਤੁਹਾਡੇ ਜੀਵਨ ਤੇ ਇਹ ਪ੍ਰਭਾਵ ਪਏਗਾ। ਸਿਰਫ ਇੰਨਾ ਨਹੀਂ, ਜਨਮ ਦੇ ਉੱਤੇ ਜਨਮ ਪੱਤਰੀ ਬਣਾ ਕੇ ਸਾਰੇ ਜਨਮ ਦਾ ਦੱਸਣ ਦੀ ਕੋਸ਼ਿਸ਼ ਕਰਦਾ, ਪਖੰਡ ਕਰਦਾ ਕਿ ਇਹੋ ਜਿਹਾ ਇਹਦਾ ਜੀਵਨ ਬਤੀਤ ਹੋਏਗਾ। ਇਹ ਇੱਕ ਵੱਡਾ ਵੱਡਾ ਸਾਜ਼ਿਸ਼ੀ ਪਖੰਡ ਹੈ ਜਿਹੜਾ ਬਣਾਇਆ ਹੋਇਆ, ਜਿਹਦੇ ਵਿੱਚ ਸਮਾਜ ਨੂੰ ਉਲਝਾਇਆ ਪਿਆ।
ਅਸੀਂ ਇਹਨੂੰ ਗੁਰਮਤਿ ਦੀ ਕਸਵੱਟੀ ਤੇ ਪਰਖਾਂਗੇ। ਸਤਿਗੁਰੂ ਬਾਣੀ ਰਾਹੀਂ ਸਾਨੂੰ ਕੀ ਸਮਝਾਉਂਦੇ ਨੇ, ਇਹਦੇ ਬਾਰੇ ਗੁਰਬਾਣੀ ਸਾਨੂੰ ਕੀ ਸਿੱਖਿਆ ਦਿੰਦੀ ਹੈ, ਸੇਧ ਦਿੰਦੀ ਹੈ। ਕੱਲ੍ਹ ਤੋਂ ਲੜੀਵਾਰ ਗੁਰਬਾਣੀ ਦੇ ਪੱਖ ਦੀ ਵਿਚਾਰ ਸ਼ੁਰੂ ਹੋ ਜਾਏਗੀ। ਅੱਜ ਇਹ ਪਹਿਲਾਂ ਇਸ ਗੱਲ ਨੂੰ, ਕੁਦਰਤ ਦੇ ਅਟਲ ਨੇਮ ਨੂੰ ਸਮਝਣਾ ਬੜਾ ਜ਼ਰੂਰੀ ਸੀ, ਜਿਸ ਕਰਕੇ ਅੱਜ ਦੀ ਇਹ ਵਿਚਾਰ ਸਾਂਝੀ ਕੀਤੀ ਹੈ। ਕੱਲ੍ਹ ਤੋਂ ਆਪਾਂ ਗੁਰਬਾਣੀ ਦੇ ਆਧਾਰ ਦੇ ਉੱਤੇ ਸਾਰੀ ਵਿਚਾਰ ਕਰਾਂਗੇ। ਅੱਜ ਬਸ ਇਤਨਾ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।